ਸਤਿ ਸ਼੍ਰੀ ਅਕਾਲ ਜੀ। ਬਠਿੰਡਾ ਦੀ ਬਚਨ ਕਲੋਨੀ ਦੇ ਵਿੱਚ ਖੜੇ ਹਾਂ ਇਸ ਵਕਤ ਅਸੀਂ, ਗਲੀ ਨੰਬਰ ਬਾਰਾਂ ਤੇਰਾਂ ਦੇ ਵਿਚਾਲੇ ਆ ਇਹ। ਇੱਥੇ ਅੱਜ ਇੱਕ ਦਾ ਫੰਕਸ਼ਨ ਸੀਗਾ। ਜਦੋਂ ਕਿਸੇ ਦੇ ਘਰੇ ਵਿਆਹ ਦਾ ਫੰਕਸ਼ਨ ਹੁੰਦਾ ਜਾਂ ਕੋਈ ਅ, ਹੋਰ ਫੰਕਸ਼ਨ ਹੁੰਦਾ ਹੈਗਾ, ਤਾਂ ਅਗਲਾ ਘਰ ਸਜਾਉਂਦਾ ਹੈਗਾ, ਡੈਕੋਰੇਸ਼ਨ ਕਰਦਾ ਹੈ, ਫੁੱਲ ਫੁੱਲ ਮਾਲਾ ਇੱਤਰ ਛਿੜਕਦਾ ਹੈ, ਤਾਂ ਮਤਲਬ ਵੀ ਘਰ ਨੂੰ ਡੈਕੋਰੇਸ਼ਨ ਕਰਦਾ ਹੈਗਾ। ਪਰ ਕੀ ਹੋਵੇ ਜਦੋਂ ਤੁਹਾਡੇ ਘਰੇ ਫੰਕਸ਼ਨ ਹੋਵੇ ਤੇ ਘਰ ਦੇ ਵਿੱਚ, ਘਰ ਦੇ ਆਸੇ-ਪਾਸੇ ਸੀਵਰ ਦਾ ਪਾਣੀ ਖੜਾ ਹੋਵੇ। ਇਸ ਵਕਤ ਜਿੱਥੇ ਅਸੀਂ ਖੜੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਥੇ ਜਿਹੜੇ ਮੈਟ ਵਿਛੇ ਹੋਏ ਆ, ਮੈਟ ਦੇ ਉੱਪਰ ਸੀਵਰ ਦਾ ਪਾਣੀ ਹੈ। ਜਿਹੜਾ ਇਹ ਪਾਣੀ ਹੈ ਸੀਵਰ ਦਾ ਹੈ ਤੇ ਸਮੈਲ ਆ ਰਹੀ ਹੈ ਬਹੁਤ ਜ਼ਿਆਦਾ ਇੱਥੇ। ਇੱਧਰ ਫੰਕਸ਼ਨ ਸੀਗਾ, ਦੇਖੋ ਤੁਸੀਂ ਦੇਖ ਸਕਦੇ ਹੋ, ਤੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਵੀ ਸੀਗਾ। ਆਪਾਂ ਜਿਹੜੇ ਘਰ ਦੇ ਮਾਲਕ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਹੋਇਆ। ਅ, ਬਾਈ ਇੱਧਰ ਹੀ ਆਓ ਤੁਸੀਂ, ਇੱਧਰ ਆ ਜਾਓ, ਆਪਾਂ ਦਿਖਾ ਦਈਏ, ਇੱਧਰੋਂ ਦਿਖਾ ਦਈਏ। ਅ, ਸੀਵਰ ਦਾ ਪਾਣੀ ਜਿਹੜਾ ਹੈਗਾ ਇੱਧਰੋਂ ਫਲੋ ਹੋ ਕੇ ਹੁਣ ਘਟ ਗਿਆ, ਪਰ ਇਹ ਸਾਰਾ ਪਾਣੀ ਇੱਧਰ ਇਹ ਮੈਟ ਦੇ ਉੱਪਰ ਅ, ਆਇਆ ਹੋਇਆ ਸੀ, ਸਾਰਾ ਮੈਟ ਗਿੱਲਾ ਹੋਇਆ ਸੀਗਾ। ਰਿਸ਼ਤੇਦਾਰ ਘਰੇ ਆਏ ਹੋਏ ਸੀ ਦੂਰੋਂ ਦੂਰੋਂ, ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਈ ਮੇਰਾ ਨਾਮ ਅਮਰਿੰਦਰ ਸਿੰਘ ਅਮਰਿੰਦਰ ਸਿੰਘ ਹੈ ਜੀ।
ਬਾਈ, ਕੀ ਫੰਕ ਕੀ ਫੰਕਸ਼ਨ ਕੀ ਫੰਕਸ਼ਨ ਸੀ?
ਫੰਕਸ਼ਨ ਅੱਜ ਮੇਰੇ ਬੇਟੇ ਦਾ ਬ- ਜਨਮ ਦਿਨ ਸੀਗਾ। ਉਹਦੀ ਖੁਸ਼ੀ ਦੇ ਸੰਬੰਧ ਵਿੱਚ ਅਸੀਂ ਸਹਿਜ ਪਾਠ ਦਾ ਭੋਗ ਘਰੇ ਕਰਾਇਆ ਸੀ ਤੇ ਮਹਾਰਾਜ ਦਾ ਪ੍ਰਕਾਸ਼ ਕਰਾਇਆ ਸੀ, ਜੋ ਕਿ ਬਹੁਤ ਮਤਲਬ ਅ, ਇੱਕ ਸਾਲ ਦਾ ਹੋਇਆ ਮੇਰਾ ਬੇਟਾ, ਫਸਟ ਬਰਥਡੇ। ਔਰ ਉਸ ਤੋਂ ਬਾਅਦ ਕੀ ਹੋਇਆ, ਜਦੋਂ ਮਹਾਰਾਜ ਦਾ ਪ੍ਰਕਾਸ਼ ਚੱਲ ਰਿਹਾ ਸੀ ਤਾਂ ਇੱਥੋਂ ਪਾਣੀ, ਸੀਵਰੇਜ ਦਾ ਪਾਣੀ, ਸਾਨੂੰ ਐਂ ਲੱਗਾ ਵੀ ਇੱਥੋਂ ਜਿਵੇਂ ਆ ਪਾਈਪ ਲੱਗੀ ਹੈ ਵੀ ਪਾਈਪ ਦਾ ਪਾਣੀ ਲੀਕ ਕਰ ਗਿਆ ਸ਼ਾਇਦ। ਅਸੀਂ ਪਾਈਪ ਚੈੱਕ ਕੀਤੀ ਪਰ ਨਹੀਂ। ਜਦੋਂ ਹੋਰ ਹੁੰਦਾ ਗਿਆ ਹੁੰਦਾ ਗਿਆ, ਉੱਥੋਂ ਤੱਕ ਪਾਣੀ ਚਲਾ ਗਿਆ ਜੀ, ਓਵਰਫਲੋ। ਉਧਰੋਂ ਖਾਣਾ ਲੱਗ ਗਿਆ, ਪ੍ਰਕਾਸ਼ ਹੋ ਰਿਹਾ ਸੀ, ਉਧਰੋਂ ਸਾਰਾ ਅ, ਲੋਕ ਆ ਰਹੇ ਸੀ, ਗੈਸਟ ਆ ਰਹੇ ਸੀ, ਰਿਸ਼ਤੇਦਾਰ ਆ ਰਹੇ ਸੀ, ਬਾਹਰੋਂ ਵੀ ਆਏ, ਤੇ ਸਾਰਿਆਂ ਨੇ ਮਤਲਬ ਉਹਨਾਂ ਦੇ ਬੂਟ ਵੀ ਗਿੱਲੇ ਹੋਏ, ਪੈਰ ਵੀ ਖਰਾਬ ਹੋਏ, ਪਰ ਇਹ ਪਾਣੀ ਨਹੀਂ ਰੁਕਿਆ ਜੀ। ਮੇਰੇ ਭਰਾ ਇੱਥੋਂ ਗਏ ਸੀ ਮੋਟਰ ਬੰਦ ਕਰਾਉਣ ਅ, ਚਲਾਉਣ ਵਾਸਤੇ, ਮੋਟਰਾਂ ਬੰਦ ਸੀ ਉੱਥੇ। ਉੱਥੇ ਉਹ ਕਹਿੰਦੇ ਵੀ ਡੀਜ਼ਲ ਮੁੱਕਿਆ ਹੋਇਆ।
ਤੇ ਇੱਥੇ ਥੋੜ੍ਹਾ ਰੋਟੀ ਪਾਣੀ ਦਾ ਪ੍ਰੋਗਰਾਮ ਵੀ ਹੋਣਾ ਤੁਹਾਡੇ ਇੱਥੇ?
ਜਿਹੜਾ ਰੋਟੀ ਪਾਣੀ ਦਾ ਪ੍ਰੋਗਰਾਮ ਸੀ ਸਾਰਾ। ਇੱਥੇ ਇੰਨੀ ਸਮੈਲ, ਹੁਣ ਵੀ ਖੜਿਆ ਨਹੀਂ ਜਾ ਰਿਹਾ। ਸਮੈਲ ਦੇ ਵਿੱਚ ਸਾਰਿਆਂ ਨੇ ਰੋਟੀ ਖਾਧੀ ਜੀ। ਕਦੇ ਕ- ਕਦੇ ਕਿਸੇ ਨੂੰ ਕਿਤੇ ਬਿਠਾਈਏ, ਕਈਆਂ ਨੇ ਤਾਂ ਕਈ ਤਾਂ ਅੰਦਰ ਬਹਿ ਕੇ ਵਿਚਾਰੇ ਅੰਦਰ ਬਹਿ ਕੇ ਰੋਟੀ ਖਵਾਈ ਕਿਸੇ ਨੂੰ।
ਤੁਸੀਂ ਸਰ ਇੰਨਾ ਕੁ ਚੈੱਕ ਕਰ ਤੁਸੀਂ ਸਰ ਇੰਨਾ ਕੁ ਚੈੱਕ ਕਰ ਸਕਦੇ ਹੋ, ਤੁਸੀਂ ਲਾਈਵ 'ਚ ਕੁਛ ਚੀਜ਼ ਚੈੱਕ ਕਰਨੀ ਹੈ ਨਾ, ਆ ਪਿੱਛੇ ਆਪਣਾ ਹਲਵਾਈ ਲੱਗਿਆ ਸੀਗਾ। ਅਸੀਂ ਤਿੰਨ ਸੌ ਬੰਦੇ ਦਾ ਖਾਣਾ ਪ੍ਰੈਪਰੇਸ਼ਨ ਕੀਤੀ ਸੀਗੀ ਤੇ ਤਿੰਨ ਸੌ ਬੰਦੇ ਦੇ ਵਿੱਚੋਂ ਮੇਰੇ ਹਿਸਾਬ ਨਾਲ ਡੇਢ ਪੌਣੇ ਦੋ ਸੌ ਬੰਦਾ ਪ੍ਰਸ਼ਾਦਾ ਧੱਕੇ ਨਾਲ ਛਕਾਇਆ, ਉਹ ਵੀ ਘਰਾਂ 'ਚ ਬਿਠਾ ਬਿਠਾ ਸੌ ਬੰਦਾ, ਕਿਉਂਕਿ ਮੈਨੇਜ ਨਹੀਂ ਹੋ ਪਾਇਆ। ਹੁਣ ਮੰਨ ਲਓ ਅਸੀਂ ਦਸ ਬੰਦੇ ਸੀਗੇ, ਪੰਜ ਪੰਜ ਦਸ ਦਸ ਬੰਦੇ ਨੂੰ ਅਲੱਗ-ਅਲੱਗ ਕਮਰੇ 'ਚ ਘਰਾਂ 'ਚ ਬਿਠਾ ਕੇ ਜਾਂ ਕਿਤੇ ਵੀ ਕੋਈ ਨਾ ਕੋਈ ਸੈਟਿੰਗ ਕਰਕੇ ਖਾਣਾ ਖਵਾਇਆ। ਸੌ ਬੰਦਾ ਬਿਨਾਂ ਖਾਣਾ ਖਾਧੇ ਚਲਾ ਗਿਆ।
ਖਾਣਾ ਤਾਂ ਦੂਰ ਦੀ ਹੈ, ਇੱਥੇ ਤਾਂ ਖੜਨ ਨੂੰ ਜੀ ਨਹੀਂ ਕਰਦਾ, ਖਾਣਾ ਖਾਣਾ ਦੂਰ ਦੀ ਗੱਲ ਹੈ।
ਸਰ ਉਹ ਪਤਾ ਕੀ ਨਾ, ਲੋਕਲ ਜਿਹੜਾ ਗਲੀ ਮੁਹੱਲੇ ਦਾ ਸੀਗਾ ਉਹ ਇੱਦਾਂ ਹੀ ਚਲਾ ਗਿਆ, ਕਿਉਂਕਿ ਹੁਣ ਰਿਸ਼ਤੇਦਾਰ ਤਾਂ ਮਜਬੂਰ ਹੈ, ਉਹ ਵੀ ਚਲੇ ਗਏ,
ਕੋਈ ਲੋਕਲ ਜਿਹੜੇ ਸਾਡੇ ਰਿਸ਼ਤੇਦਾਰ ਲੋਕਲ ਆਏ ਸੀ, ਉਹ ਵਿਚਾਰੇ ਉਦਾਂ ਹੀ ਚਲੇ ਗਏ ਵੀ ਕਿਉਂਕਿ ਬੈਠਣ ਕਿੱਥੇ ਇੱਥੇ, ਅਟੈਂਡ ਨਹੀਂ ਹੋਏ ਪਏ ਚੱਜ ਨਾਲ।
ਅਟੈਂਡ ਹੀ ਨਹੀਂ ਹੋ ਪਾਏ।
ਸਵੇਰੇ ਇਹੀ ਹਾਲਾਤ ਸੀ, ਜ਼ਿਆਦਾ ਸੀ ਉਸ ਤੋਂ ਪਾਣੀ ਜੀ।
ਸਰ ਤੁਸੀਂ ਦੇਖ ਸਕਦੇ ਹੋ ਮੈਟ ਉਹ ਉੱਥੋਂ ਤੱਕ ਭਿੱਜਿਆ ਹੋਇਆ ਹੈ। ਇਹ ਵੈਪਰ ਨਾਲ ਕੱਢਿਆ ਸੀ ਜਦੋਂ ਉਹ ਓਵਰਫਲੋ ਬੰਦ ਹੋ ਗਿਆ ਮੋਟਰ ਚੱਲਣ ਤੋਂ ਬਾਅਦ, ਕਿਉਂਕਿ ਜਦੋਂ ਤੱਕ ਓਵਰਫਲੋ ਹੋ ਰਿਹਾ ਸੀ ਕੋਈ ਕੋਈ ਚੀਜ਼ ਕੰਮ ਹੀ ਨਹੀਂ ਕਰ ਰਹੀ ਸੀ।
ਉਹ ਦੇਖੋ ਉੱਤੇ ਮਿੱਟ- ਬੰਨ ਵੀ ਲਾਇਆ ਉਹਦੇ।
ਅਸੀਂ ਮਿੱਟੀ ਨਾਲ ਬੰਨ ਵੀ ਲਾਇਆ, ਮਿੱਟੀ ਪਹਿਲਾਂ ਤਾਂ ਖੁਰ ਗਈ, ਫਿਰ ਦੋ ਟੱਕ ਹੋਰ ਸਿੱਟੇ ਮਿੱਟੀ ਦੇ, ਉਦੋਂ ਬਾਅਦ ਓਵਰਫਲੋ ਇੰਨਾ ਤੇਜ਼ ਸੀ ਉੱਤੋਂ ਦੀ ਹੋ ਕੇ ਪਾਣੀ ਚ ਵਗਣ ਲੱਗ ਗਿਆ। ਪਾਣੀ ਤੁਸੀਂ ਦੇਖ ਸਕਦੇ ਹੋ ਗਿੱਲਾ ਹੈਗਾ ਜਿਹੜਾ, ਇੱਥੋਂ ਤੱਕ ਪਾਣੀ ਸੀਗਾ, ਤੁਸੀਂ ਦਿਖਾ ਸਕਦੇ ਹੋ।
ਓਵਰਫਲੋ ਇੰਨਾ ਜ਼ਿਆਦਾ ਸੀ, ਵੈਪਰ ਨਾਲ ਪਾਣੀ ਕੱਢਦੇ ਸੀ, ਪਾਣੀ ਰੁਕਿਆ ਕਿੱਥੋਂ ਜਦੋਂ ਉਹਦਾ ਓਵਰਫਲੋ ਬੰਦ ਨਹੀਂ ਹੁੰਦਾ ਪਿਆ।
ਪਾਣੀ ਰੁਕ ਹੀ ਨਹੀਂ ਰਿਹਾ ਸੀ।
ਤੇ, ਅ, ਤੁਸੀਂ ਉਸ ਤੋਂ ਬਾਅਦ ਮਿਲੇ ਕਿਹਨੂੰ ਜਾ ਕੇ ਫਿਰ?
ਸਰ ਅਸੀਂ ਚਾਰ ਪੰਜ ਜਾਣੇ ਇੱਥੋਂ ਇਕੱਠੇ ਹੋ ਕੇ ਨਾ ਵੀ ਚਲੋ ਇਕੱਲੇ ਬੰਦੇ ਦੀ ਸੁਣਵਾਈ ਨਹੀਂ ਕਰਦੇ, ਜਿੱਥੇ ਟ੍ਰੀਟਮੈਂਟ ਪਲਾਂਟ ਹੈ ਜਾਂ ਜਿੱਥੋਂ ਮੋਟਰਾਂ ਚੱਲਦੀਆਂ ਨੇ, ਮੈਂ ਉਹਨੂੰ ਪਤਾ ਨਹੀਂ ਕੀ ਕਹਿੰਦੇ ਆ, ਡਿਸਪੋਜ਼ੇਬਲ ਪਲਾਂਟ ਹੈ ਜਾਂ ਕੀ ਹੈ, ਉੱਥੋਂ ਮੋਟਰਾਂ ਚੱਲਦੀਆਂ ਨੇ, ਉੱਥੇ ਚਲੇ ਗਏ ਸੀ। ਰਾਮ ਲਾਲ ਕੇ ਕੀ ਲੜਕਾ ਉੱਥੇ ਹਰ ਵਾਰ ਮਿਲਦਾ, ਨਾਮ ਮੈਂ ਜਾਣਦਾ ਨਹੀਂ, ਮੇਰਾ ਨੰਬਰ ਮੇਰੇ ਕੋਲ ਸੇਵ ਹੈ। ਉਹ ਕਹਿੰਦਾ ਜੀ, ਕਹਿੰਦਾ ਮੈਂ ਕੀ ਕਰਾਂ, ਮੈਂ ਤਾਂ ਇੱਕ EMPLOYEE ਆ, ਕਹਿੰਦਾ ਉਹ ਪੀਅਨ ਟਾਈਪ EMPLOYEE ਆ, ਫੋਰਥ ਕਲਾਸ ਲੈਵਲ ਦਾ EMPLOYEE ਹੈ ਵਿਚਾਰਾ, ਉਹ ਸਾਡੇ ਨਾਲ ਕੋਆਪਰੇਟ ਕਰਦਾ। ਹੁਣ ਉਹ ਕਰੇ ਵੀ ਕੀ, ਮੋਟਰਾਂ ਚਾਰ ਲੱਗੀਆਂ ਨੇ ਉੱਥੇ ਐਜ਼ ਪ੍ਰੈਜ਼ੈਂਟ, ਚਾਰ ਮੋਟਰਾਂ ਚੋਂ ਚਾਰ ਦੇ ਵਿੱਚੋਂ ਤਿੰਨ ਤਾਂ ਬੈਕਅਪ ਲਈ ਰੈਡੀ ਹੋਣ, ਇੱਕ ਖਰਾਬ ਚੱਲਦੇ ਮੰਨਨੀ ਹੈ। ਇੱਥੇ ਕੀ ਉਲਟਾ ਹੋ ਰਿਹਾ ਕਿ ਤਿੰਨ ਤਾਂ ਪਰਮਾਨੈਂਟ ਖਰਾਬ ਨੇ, ਇੱਕ ਚੱਲਦੀ ਹੁੰਦੀ ਹੈ। ਜਿਹੜੀ ਇੱਕ ਚੱਲਦੀ ਹੁੰਦੀ ਮੋਟਰ ਆ ਉਹਦੇ ਉਹ ਵੀ ਜਦੋਂ ਜਮਾਂ ਡੈੱਡ ਹੋ ਜਾਂਦੀ ਹੈ, ਜਾਂ ਜਾਂ ਮੰਨ ਲਓ ਕੋਈ ਲਾਈਟ ਦੀ ਪ੍ਰੋਬਲਮ ਆ ਜਾਂਦੀ ਹੈ, ਜਾਂ ਮੰਨ ਲਓ ਇਹਨਾਂ ਕੋਲ ਡੀਜ਼ਲ ਅਵੇਲੇਬਲ ਨਹੀਂ ਹੁੰਦਾ, ਉਦੋਂ ਓਵਰਫਲੋ ਹੋਣਾ ਹੀ ਹੋਣਾ। ਉਹਨੂੰ ਅਗਰ ਓਨਾ ਚਿਰ ਇਹ ਕੋਈ ਸੋਲੂਸ਼ਨ ਨਹੀਂ ਕਰਦੇ ਜਿੰਨਾ ਚਿਰ ਦਸ ਬੰਦੇ ਉੱਥੇ ਜਾ ਕੇ ਜਲੂਸ ਨਹੀਂ ਕਰਦੇ।
ਇਹ ਅੱਗੇ ਵੀ ਹੁੰਦਾ ਰਹਿੰਦਾ ਇਹ?
ਸਰ ਇਹ ਸਾਡੇ ਲਈ ਤਾਂ ਕਹਿ ਲਓ ਯਾਰ ਰੂਟੀਨ ਬਣ ਗਿਆ।
ਇਹ ਰੂਟੀਨ ਰੂਟੀਨ ਵਰਕ ਹੋ ਗਿਆ ਸਾਡਾ।
ਅਸੀਂ ਕੁਝ ਨਹੀਂ ਕਰਦੇ, ਨਾ ਕਿਸੇ ਨੂੰ ਉਡੀਕਦੇ ਆ, ਨਾ ਕੁਝ ਕਰਦੇ ਆ। ਜਿਹੜੇ ਪੰਜ ਚਾਰ ਬੰਦੇ ਗਲੀ ਗੁਆਂਢ ਦੇ ਕੋਲ ਹੁੰਦੇ ਆ, ਇਕੱਠੇ ਹੋ ਕੇ ਚਲੇ ਜਾਂਦੇ ਆ। ਸਾਨੂੰ ਇੱਥੇ ਕੁਝ ਇਹ ਨਹੀਂ ਕਰਦੇ ਵੀ ਇਹ ਕਿਉਂ ਹੋ ਗਿਆ, ਸਾਨੂੰ ਜਾਣਾ ਪੈਂਦਾ, ਮਜਬੂਰੀ ਬਣ ਗਈ ਹੈ।
ਇੱਕ ਅ, ਸਾਡੇ ਸਾਰੇ ਗਰੁੱਪ ਬਣਿਆ ਹੋਇਆ ਬਚਨ ਕਲੋਨੀ ਗਰੁੱਪ। ਗਰੁੱਪ ਦੇ ਵਿੱਚ ਜਿਹਦੇ ਵੀ ਘਰ ਦੇ ਅੱਗੇ ਪਾਣੀ ਥੋੜ੍ਹਾ ਜਿਹਾ ਓਵਰਫਲੋ ਹੁੰਦਾ, ਅਸੀਂ ਗਰੁੱਪ ਦੇ ਵਿੱਚ ਅਸੀਂ ਗਰੁੱਪ ਦੇ ਵਿੱਚ ਉਹ ਪਾ ਮਤਲਬ ਵੀਡੀਓ ਪਾ ਦਿੰਦੇ ਹਾਂ ਨਾਲ, ਚਾਹੇ ਰਾਤ ਨੂੰ ਚਾਹੇ ਰਾਤ ਨੂੰ ਦੋ ਵਜੇ ਹੋ ਜੇ, ਚਾਹੇ ਰਾਤ ਨੂੰ ਇੱਕ ਵਜੇ ਹੋ ਜੇ, ਚਾਹੇ ਸਵੇਰੇ ਹੋ ਜੇ।
ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਆਪਾਂ ਦਿਖਾ ਸਕਦੇ ਹਾਂ। ਇਹ 'ਚ ਇਕੱਲੀ ਡਿਸਕਸ਼ਨ ਸੀਵਰੇਜ ਦੀ ਹੈ ਜਿੰਨੀ ਵੀ। ਤੁਸੀਂ ਇਹਨੂੰ ਥੋੜਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ, ਇਹਦੇ ਜਿੰਨੀਆਂ ਤੁਹਾਨੂੰ ਵੀਡੀਓਜ਼ ਦਿਖਣਗੀਆਂ ਨਾ, ਪਹਿਲੀ ਵੀਡੀਓ ਜੀ
ਪਰ ਹਾਂਜੀ,
ਇਹ ਆਪਣੇ ਕੋਲ ਆ ਗਈ ਵੀਡੀਓ।
ਪਰ ਹਾਂਜੀ,
ਜਿੰਨੀਆਂ ਨਹੀਂ ਨਹੀਂ ਜਿੰਨੀਆਂ ਵੀਡੀਓਜ਼ ਵਿੱਚ ਆ ਰਹੀਆਂ ਨੇ ਨਾ ਜੀ, ਉਹ ਨੜਿੰਨਵੇਂ ਪਰਸੈਂਟ ਤੁਹਾਨੂੰ ਸੀਵਰੇਜ ਦੀਆਂ ਮਿਲਣਗੀਆਂ।
ਮੈਂ
ਪਾਣੀ ਲੀਕ ਹੁੰਦਾ ਉਹਦੀ ਵੀਡੀਓਜ਼ ਆਉਂਦੀਆਂ ਨੇ ਇੱਥੇ।
ਠੀਕ ਹੈ, ਠੀਕ ਹੈ ਜੀ। ਤੇ ਤੇ ਐਮਸੀ ਸਾਹਿਬ ਜਿਹੜੇ ਆਪਣੇ ਐਮਸੀ ਸਾਹਿਬ ਕੀ ਕਹਿੰਦੇ?
ਆ ਬੱਚਿਆਂ ਤੋਂ ਪਿੱਛੇ ਸਰ ਇਹਨਾਂ ਦੇ ਵੈਨ ਸਵੇਰੇ ਚੱਲਦੇ ਨੇ।
ਸਰ ਐਮਸੀ ਸਾਹਿਬ ਦਾ ਮੈਂ ਤੁਹਾਨੂੰ ਦੱਸ ਕੇ ਹਟਿਆ, ਨੋ ਡਾਊਟ ਸਾਡੇ ਗਵਾਂਢੀ ਨੇ, ਇੱਥੋਂ ਦੀ ਰਹਿਣ ਵਾਲੇ ਨੇ, ਪਰ ਉਹਨਾਂ ਦੇ ਹੱਥ ਖੜੇ ਆ ਜੀ। ਉਹ ਤਾਂ ਕਲੀਅਰ ਕੱਟ ਕਹਿੰਦੇ ਆ ਜੀ ਅਸੀਂ ਆਪੋਜੀਸ਼ਨ 'ਚ ਬੈਠੇ, ਸਾਡੀ ਸੁਣਵਾਈ ਨਹੀਂ। ਪਹਿਲੀ ਗੱਲ ਤਾਂ ਇਹ ਹੁੰਦੀ ਹੈ। ਸੈਕੰਡਲੀ ਉਹ ਕਹਿੰਦੇ ਤੁਸੀਂ ਦੱਸੋ ਕਿੱਥੇ ਜਾਣਾ। ਹੁਣ ਯਾਰ ਬ੍ਰਦਰ ਮੇਰੀ ਗੱਲ ਸੁਣੋ, ਮੈਂ ਇੱਕ ਪ੍ਰਾਈਵੇਟ ਕਿਸੇ ਕੰਪਨੀ 'ਚ ਜੌਬ ਕਰਦਾ, ਮੇਰੇ ਕੰਮ ਦੀ ਸ਼ਾਇਦ ਤੁਹਾਨੂੰ ਨੌਲੇਜ ਨਹੀਂ, ਤੁਹਾਡੀ ਜੋ ਤੁਸੀਂ ਇਹ ਆਹ ਕਰ ਸਕਦੇ ਹੋ ਇਹਦੀ ਨੌਲੇਜ ਮੈਨੂੰ ਨਹੀਂ। ਹੁਣ ਐਮਸੀ ਸਾਹਿਬ ਦੱਸਣਗੇ ਨਾ ਇਹਦਾ ਸੋਲੂਸ਼ਨ ਕਿਵੇਂ ਕਰਾਉਣਾ ਹੈ। ਆਪਾਂ ਉਹਨਾਂ ਨੂੰ ਇੱਕ ਕਿਸੇ ਨੂੰ ਇੱਕ ਪੋਸਟ ਮਿਲਦੀ ਹੈ, ਉਹਦੀ ਕੈਪੇਬਿਲਿਟੀ ਉਹਦੇ ਉਸ ਕੰਮ ਦੇ ਐਕਸਪੀਰੀਅੰਸ ਕਰਕੇ ਮਿਲਦੀ ਹੈ। ਹੁਣ ਉਹਨਾਂ ਦਾ ਐਕਸਪੀਰੀਅੰਸ ਸਾਨੂੰ ਸਾਥੋਂ ਪੁੱਛਦੇ ਨੇ ਕੀ ਕਰਨਾ।
ਫਿਰ ਤੁਸੀਂ ਪਹਿਲਾਂ ਤਾਂ ਦੇਖੋ ਘਰ ਸਜਾਇਆ ਹੋਣਾ ਗਾ, ਇੱਤਰ ਛਿੜਕਿਆ ਹੋਣਾ ਸਾਰਾ ਕੁਝ।
ਸਰ ਤੁਹਾਡੇ ਸਾਹਮਣੇ ਹੈ ਜੀ, ਤੁਹਾਡੇ ਸਾਹਮਣੇ ਮੈਂ ਪਹਿਲਾਂ ਕਹਿ ਚੁੱਕਿਆ, ਡੇਢ ਦੋ ਲੱਖ ਲਾ ਕੇ ਇੱਕ ਛੋਟਾ ਮੋਟਾ ਫੰਕਸ਼ਨ ਇੱਕ ਮਿਡਲ ਕਲਾਸ ਫੈਮਿਲੀ ਬਹੁਤ ਔਖੀ ਅਰੇਂਜ ਕਰਦੀ ਹੈ। ਉਹ ਅਰੇਂਜ ਕਰਿਆ, ਆਪਣੇ ਗੈਸਟ ਜਿਹੜੇ ਆਏ ਉਹ ਇੰਨੀ ਖੁਸ਼ੀ ਨਾਲ ਆਏ, ਆਉਂਦਿਆਂ ਨੂੰ ਜਦੋਂ ਇਹੋ ਜਿਹਾ ਮਾਹੌਲ ਮਿਲਿਆ, ਤੁਸੀਂ ਆਪ ਜਾਣਦੇ ਹੋ ਜੀ ਬੰਦੇ ਦਾ ਕੀ ਮਤਲਬ ਮਹਿਸੂਸ ਕਰਦਾ ਬੰਦਾ।
ਇਹ ਇਲਾਕਾ ਵੀ ਪੌਸ਼ ਵਾਲਾ ਟਾਈਪ ਇਲਾਕਾ ਹੈ, ਨਹੀਂ ਵੀ ਕੋਈ ਐ ਨਹੀਂ ਕੋਈ ਵੀ।
ਸਰ ਜੇ ਜੇ ਬਠਿੰਡੇ ਸ਼ਹਿਰ ਦੇ ਵਿੱਚ ਨੀਅਰ ਬਾਏ ਚਾਲੀ ਪੰਜਾਹ ਲੱਖ ਦਾ ਕੋਈ ਖਰਚ ਕਰਕੇ ਕੋਈ ਘਰ ਲੈਣਾ ਚਾਹੁੰਦਾ ਨਾ ਸਰ, ਇੱਥੇ ਆਉਣਾ ਚਾਹੁੰਦਾ ਸੀ। ਤੇ ਹੁਣ ਅਸੀਂ ਜੇ ਕੋਈ ਲੈਂਦਾ ਨਾ ਸਰ, ਇਹ ਪਲਾਟ ਪਿਆ ਸੀ, ਕਹਿੰਦੇ ਸਰ ਨਾਲ ਪਾਓ ਇੱਥੇ ਇੱਕ ਦੋ ਹੋਰ ਪਲਾਟ ਪਏ ਆ, ਰਿਹਾਇਸ਼ ਨਾ ਕਰੋ, ਅਸੀਂ ਦੁਖੀ ਹਾਂ, ਅਗਲੇ ਨੂੰ ਕਿਉਂ ਕਰਨਾ। ਆਪਾਂ ਕਹਿੰਦੇ ਬਈ ਕਿਤੇ ਹੋਰ ਜਾ ਕੇ ਰਹਿ ਲਓ, ਇੱਥੇ ਨਾ ਆਓ, ਕਿਉਂ ਸੀਵਰੇਜ ਦਾ ਬੁਰਾ ਹਾਲ ਹੈ।
ਇਹਨਾਂ ਦਾ ਘਰ ਇਹਨਾਂ ਇਹ ਜਿਹੜੇ ਸਾਡੇ ਵੀਰ ਨੇ, ਇਹਨਾਂ ਦਾ ਘਰ ਬਿਲਕੁਲ ਸਾਹਮਣੇ ਹੈ ਜੀ। ਇਹਨਾਂ ਨੇ ਇਹ ਹੁਣੇ ਰੀਸੈਂਟ ਛੇ ਮਹੀਨੇ ਪਹਿਲਾਂ ਘਰ ਲਿਆ ਤੇ ਇਹਨਾਂ ਦੇ ਘਰ ਅੱਗੇ ਸਾਰਾ ਪਾਣੀ ਖੜ ਜਾਂਦਾ ਜੀ,
ਅਸੀਂ ਹੁਣੇ ਰੀਸੈਂਟ ਲਿਆ।
ਇਹ ਆਪ
ਪਾਣੀ ਪਾਣੀ ਖੜ ਜਾਂਦਾ
ਦਿਖਾ ਦਿਓ।
ਹੀ ਦੱਸ ਦਿੰਦੇ ਆ। ਹਾਂਜੀ, ਕੀ ਨਾਮ ਹੈ ਜੀ, ਕਿੱਥੇ ਘਰ ਤੁਹਾਡਾ?
ਜੀ, ਟੋਟਲੀ ਸਿਸਟਮ ਫੇਲ ਹੈ ਜੀ। ਅਸੀਂ ਆਹ ਸਾਹਮਣੇ
ਆ ਕਾਰਨਰ ਤੇ।
ਤੇਰਾਂ ਨੰਬਰ ਦੇ, ਤੇਰਾਂ ਨੰਬਰ ਕਾਰਨਰ ਤੇ।
ਕੋਰਨਰ ਆਪਣੀ ਪਹਿਲੀ ਕੋਠੀ ਹੈ, ਤੇਰਾਂ ਨੰਬਰ 'ਚ। ਹਾਂਜੀ ਹਾਂਜੀ।
ਅੱਛਾ, ਕੀ ਹਾਲਾਤ, ਕਿੰਨੇ ਚਿਰ ਦੇ ਰਹਿ ਰਹੇ ਹੋ ਤੁਸੀਂ?
ਆ ਸਾਨੂੰ ਤਾਂ ਛੇ ਮਹੀਨੇ ਹੋਏ ਜੀ ਆਇਆ ਨੂੰ, ਲੈ ਕੇ ਪਛਤਾਈ ਜਾਂਦੇ ਆ ਜੀ, ਐਵੇਂ
ਇਹ ਤਾਂ ਲੈ ਕੇ ਪਛਤਾਏ।
ਸਰ, ਹਾਲਾਤ ਹਾਲਾਤ ਇਸ ਤਰ੍ਹਾਂ ਹੋ ਜਾਂਦੇ ਸੀ ਵੀ ਆ ਇੱਥੇ ਜਿਹੜਾ ਤੇਰਾਂ ਨੰਬਰ ਗਲੀ ਦੇ ਨਾਲ ਇੱਕ ਪਲਾਟ ਹੈ ਬਹੁਤ ਵੱਡਾ, ਤੇ ਉਹ ਛੱਪੜ ਬਣ ਜਾਂਦਾ ਸੀ।
ਲਾਇਆ ਪੈਸਾ। ਬਹੁਤ ਮਾੜੇ ਆ।
ਤੇ ਐਕਚੁਅਲੀ ਕੀ ਹੁੰਦਾ ਸੀ, ਇਹ ਹੈ ਤਾਂ ਹਾ- ਵੀ ਹਾਸੇ ਵਾਲੀ ਗੱਲ, ਪਰ ਇੱਕ ਮਤਲਬ ਕਹਿ ਲਓ ਵੀ ਦੁੱਖ ਵਾਲੀ ਗੱਲ ਵੀ ਹੈ ਵੀ ਜਦੋਂ ਕਿਸੇ ਨੂੰ ਅਸੀਂ ਐਡਰੈਸ ਦੱਸਣਾ ਹੁੰਦਾ ਘਰ ਦਾ, ਆਪਾਂ ਕੁਝ ਦੱਸਦੇ ਹਾਂ, ਤੇ ਸਾਨੂੰ ਲੋਕਾਂ ਨੂੰ ਇਹ ਕਹਿਣਾ ਪੈਂਦਾ ਸੀ ਵੀ ਛੱਪੜ ਦੇ ਕੋਲੇ ਆ ਜਾਓ। ਵੀ ਇਹ ਮਤਲਬ ਇਹ ਤਰਾਸਦੀ ਹੋ ਗਈ ਸੀ ਵੀ ਸਾਨੂੰ ਛੱਪੜ ਦੇ ਕੋਲੇ ਕਹਿਣਾ ਪੈਂਦਾ ਸੀ ਵੀ ਯਾਰ ਛੱਪੜ ਦੇ ਕੋਲੇ ਆ ਜਾਓ, ਕਿਉਂਕਿ ਉਹ ਸੀਵਰੇਜ ਨਾਲ ਓਵਰਫਲੋ ਹੋ ਕੇ ਛੱਪੜ ਬਣ ਜਾਂਦਾ ਪਲਾਟ।
ਤੇ ਅੱਗੇ ਜੇ ਮੀਂਹ ਦੇ ਮੌਸਮ ਆਉਣਗੇ ਉਦੋਂ ਤਾਂ ਫਿਰ ਡੇਂਗੂ ਦਾ ਵੀ ਡਰ, ਮੱਛਰ ਮੱਛਰ
ਬਹੁਤ ਬਿਮਾਰੀਆਂ
ਉਹਦਾ ਡੰਪ ਬਣੇ ਹੋਏ ਸਾਡੇ
ਟੋਟਲੀ
ਬਿਮਾਰੀਆਂ ਦਾ ਬੁਰਾ ਹਾਲ, ਬਹੁਤ ਬੁਰਾ ਹਾਲ ਹੋ
ਕੋਲ
ਟੋਟਲੀ ਸਿਸਟਮ ਫੇਲ ਹੈ, ਟੋਟਲੀ
ਜਾਂਦਾ ਜੀ।
ਸਰ। ਮੀਂਹ ਲਈ ਅਸੀਂ
ਟੋਟਲੀ ਸਿਸਟਮ ਫੇਲ ਹੈ ਜੀ।
ਸਿਸਟਮ ਫੇਲ ਹੈ।
ਆਪਦੇ ਆਪ ਡੰਪ ਬਣਾਏ ਹੋਏ ਆ।
ਇਹਨਾਂ ਦੀਆਂ ਮੋਟਰਾਂ ਇਹਨਾਂ ਦੀਆਂ।
ਤੁਸੀਂ ਕਹੋਗੇ ਮੈਨੂੰ ਇਹ ਵੀ ਫੀਲ ਹੋ ਰਿਹਾ ਕਦੇ ਕਿ ਮੈਂ ਜ਼ਿਆਦਾ ਕਿਉਂ ਦੁਖੀ ਹਾਂ। ਮੇਰੇ ਬਾਹਰ ਕੇ ਇੱਕ ਤਾਂ ਆਹ ਡੰਪ ਅਸੀਂ ਬਣਾਇਆ ਹੋਇਆ ਸੀ, ਅਸੀਂ ਇਸ 'ਚ ਮਿੱਟੀ ਪਾਈ ਹੈ। ਤੁਸੀਂ ਯਕੀਨ ਮੰਨੋ, ਕਿਸੇ ਥਰਡ ਪਰਸਨ ਦਾ ਇਹ ਪਲਾਟ ਹੈ, ਉਦੋਂ ਸਹਿਮਤੀ ਲੈ ਕੇ ਅਸੀਂ ਦੋ ਚਾਰ ਪੰਜ ਘਰਾਂ ਨੇ ਰਲ ਕੇ ਤੇ ਪੈਂਤੀ ਛੱਤੀ ਹਜ਼ਾਰ ਰੁਪਏ ਦੀ ਮਿੱਟੀ ਖੁਦ ਪਾਈ ਹੈ। ਕਿਉਂ? ਕਿਉਂਕਿ ਇੱਥੇ ਆਹ ਘਰਾਂ ਦੇ ਵਿੱਚ ਦਸ ਬੱਚੇ ਨੇ ਜਿਹੜੇ ਕਿ ਛੋਟੇ ਨੇ, ਬਿਲੋ ਦਸ ਈਅਰ, ਬਿਲੋ ਅੱਠ ਈਅਰ। ਉਹ ਬੱਚੇ ਮੱਛਰ ਕਰਕੇ ਬਿਮਾਰੀਆਂ ਨਾਲ ਬਿਮਾਰ ਹੋ ਗਏ, ਸਕੂਲ ਮਿਸ ਹੋ ਗਿਆ, ਖਾਂਸੀ ਹੋ ਗਿਆ, ਜ਼ੁਕਾਮ ਹੋ ਗਿਆ, ਕਿਉਂਕਿ ਗੰਦਾ ਪਾਣੀ ਹੈ। ਗੰਦੇ ਪਾਣੀ ਤੇ ਕੋਈ ਖੁਸ਼ਬੂ ਤਾਂ ਆਣੀ ਨਹੀਂ, ਮਹਿਕ ਤਾਂ ਆਣੀ ਨਹੀਂ, ਬਦਬੂ ਹੀ ਆਣੀ ਹੈ। ਇਹ ਇਹ ਛੱਪੜ ਦੇ ਵਿੱਚ ਅਸੀਂ ਮਿੱਟੀ ਖੁਦ ਭਰੀ ਹੈ ਔਰ ਜਿਹਦਾ ਪਲਾਟ ਆ ਉਹ ਕਹਿੰਦਾ ਡਿਸਐਗਰੀ ਸੀਗਾ, ਉਹ ਕਹਿੰਦਾ ਜੀ ਨਾ ਤਾਂ ਮੈਨੂੰ ਜ਼ਰੂਰਤ ਹੈ ਤੇ ਨਾ ਮੈਂ ਪੈਸੇ ਖਰਚ ਸਕਦਾ। ਸਾਡੀ ਮਜਬੂਰੀ ਸੀ, ਅਸੀਂ ਪੰਜ ਸੱਤ ਘਰਾਂ ਨੇ ਪੰਜ ਪੰਜ ਹਜ਼ਾਰ ਪਾ ਕੇ, ਸੱਤ ਸੱਤ ਹਜ਼ਾਰ ਪਾ ਕੇ ਇਹ 'ਚ ਪੈਂਤੀ ਛੱਤੀ ਹਜ਼ਾਰ ਦੀ ਮਿੱਟੀ ਪਾਈ ਹੈ, ਸਿਰਫ ਇਸ ਦੁੱਖ ਮਾਰੇ ਕਿ ਇੱਥੇ ਪਾਣੀ ਨਾ ਭਰੇ ਤੇ ਬਿਮਾਰੀਆਂ ਤੋਂ ਬਚ ਜਾਈਏ। ਹੁਣ ਤੁਸੀਂ ਐਦੋਂ ਮਾੜੇ ਹਾਲਾਤ ਨਹੀਂ ਕੋਈ ਹੋ ਸਕਦੇ।
ਨਵੇਂ ਨਵੇਂ ਮੇਅਰ ਸਾਹਿਬ ਨੂੰ ਮਿਲੋ ਸੀ ਜਿਹੜੇ
ਸਰ, ਨਵੇਂ ਮੇਅਰ ਸਰ ਤਾਂ ਇਹ ਨਵੇਂ ਨਵੇਂ ਹੀ ਹੈ, ਉਹਨਾਂ ਨਾਲ ਨਾ ਤਾਂ ਸਾਡੀ ਕੋਈ ਹਜੇ ਇੰਟਰੈਕਸ਼ਨ ਹੋਈ ਹੈ। ਅੱਜ ਡਿਸਕਸ਼ਨ ਹੋਈ ਹੈ, ਮੇਰੇ ਨਾਲ ਜਿਹੜੇ ਬ੍ਰਦਰ ਗਏ ਸੀ ਉਹਨਾਂ ਨਾਲ ਕਾਲ ਤੇ ਡਿਸਕਸ਼ਨ ਹੋਈ ਹੈ ਅੱਜ। ਉਹਨਾਂ ਨੇ ਦਿੱਤਾ ਹਵਾਲਾ ਕਿ ਮੈਂ ਇਸ ਚੀਜ਼ ਤੇ ਜਲਦੀ ਗੌਰ ਕਰਾਂਗਾ। ਸੋ ਮੈਂ ਹੋਪ ਕਰਾਂਗਾ ਕਿ ਇਦੋਂ ਪਹਿਲਾਂ ਵਾਲਿਆਂ ਨੇ ਸਾਡੀ ਨਹੀਂ ਸੁਣੀ ਤਾਂ ਅਸੀਂ ਉਹਨਾਂ ਨੂੰ ਚੰਗਾ ਮਾੜਾ ਕਹਿ ਰਹੇ ਹਾਂ, ਤਾਂ ਸਾਡੇ ਮੇਅਰ ਸਾਹਿਬ ਅਗਰ ਕੋਈ ਨਵੇਂ ਆਏ ਹੈ, ਯੰਗ ਨੇ, ਇੱਥੋਂ ਵੀ ਯੰਗ ਏਜ ਦੇ ਨੇ, ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਕਿ ਸਾਡੀ ਸੁਣਵਾਈ ਕਰਕੇ ਇਹਦਾ ਸੋਲੂਸ਼ਨ ਦੇਣ, ਪਰਮਾਨੈਂਟ ਸੋਲੂਸ਼ਨ ਦੇਣ। ਇਕੱਲਾ ਪਾਣੀ ਸੱਕ ਕਰਾਉਣਾ ਜਾਂ ਮੋਟਰਾਂ ਚੱਲਦੀਆਂ ਰਹਿਣੀਆਂ ਨਾ ਚੱਲਦੀਆਂ ਰਹਿਣੀਆਂ, ਇਹ ਮੈਟਰ ਨਹੀਂ ਕਰਦਾ। ਪਰਮਾਨੈਂਟ ਇਹਦੀ ਜਿਹੜੀ ਓਵਰਫਲੋ ਹੋ ਰਿਹਾ ਹੈ ਉਹਨੂੰ ਕਿੱਦਾਂ ਰੋਕਿਆ ਜਾ ਸਕਦਾ, ਉਹਦੇ ਲਈ ਕੀ ਟਰੀਟਮੈਂਟ ਪਲਾਨ ਇੱਥੇ ਚੇਂਜਸ ਕਰੇ ਜਾ ਸਕਦੇ ਆ, ਜਾਂ ਕੋਈ ਸੀਵਰੇਜ ਬਲੌਕ ਹੈ ਜਾਂ ਇਹਦੀ ਸਕਸ਼ਨ ਦੀ ਲੋੜ ਹੈ, ਸਫਾਈ ਅੰਦਰੋਂ ਕਰਾਉਣ ਦੀ ਲੋੜ ਹੈ ਤਾਂ ਉਹ ਕਰਾਈ ਜਾਵੇ। ਸਿਰਫ ਤੇ ਸਿਰਫ ਇੱਕ ਉਹ ਟਾਈਮ ਪਾਸ ਨਾ ਹੋਵੇ, ਖਾਨਾ ਪੂਰਤੀ ਲਈ ਕੋਈ ਗੇੜਾ ਮਾਰ ਗਿਆ ਤਾਂ ਦੋ ਗੱਡੀਆਂ ਮਤਲਬ ਆਈਆਂ, ਅਫਸਰ ਲੋਕ ਦੇਖ ਕੇ ਦੇਖ ਕੇ ਪਾਣੀ ਹਾਂਜੀ ਹਾਂਜੀ ਕਰਾਵਾਂਗੇ।
ਖਾਨਾ ਪੂਰਤੀ ਨਾਲ।
ਉਹ ਕੰਮ ਪਹਿਲਾਂ ਬਹੁਤ ਹੋ ਚੁੱਕਿਆ, ਤਿੰਨ ਸਾਲ ਤੋਂ ਚੱਲ ਰਿਹਾ ਔਰ ਅਸੀਂ ਇਸ ਟਾਈਮ ਕਲਪ ਚੁੱਕੇ ਹਾਂ। ਕਲੀਅਰ ਕੱਟ ਤਾਂ ਇਹ ਇੰਸਟਰਕਸ਼ਨਸ ਦੇਣ ਨੂੰ ਅਸੀਂ ਜੀ ਕਰਦਾ ਵੀ ਅਸੀਂ ਮਜਬੂਰਨ ਕਿਸੇ ਦਿਨ ਇਹ ਵੱਡੇ ਰੋਡ ਨੂੰ ਜਾਮ ਕਰਕੇ ਧਰਨਾ ਲਾਉਣ ਲਈ ਮਜਬੂਰ ਹਾਂ। ਅਸੀਂ ਜਿਹੜੇ ਚਾਲੀ ਘਰ ਇੱਥੇ ਰਹਿੰਦੇ ਹਾਂ ਬਹੁਤ ਦੁਖੀ ਹਾਂ, ਐਦੂ ਦੁਖੀ ਨਹੀਂ ਕੋਈ ਹੋ ਸਕਦਾ।
ਬਿਲਕੁਲ ਜੀ, ਬਿਲਕੁਲ ਜੀ। ਬਚਨ ਕਲੋਨੀ ਜਿਹੜੀ ਹੈਗੀ ਆ, ਇੱਥੇ ਜੇ ਕਿਸੇ ਨੇ ਘਰ ਲੈਣਾ ਹੋਵੇ ਪੰਜਾਹ, ਸੱਠ, ਸੱਤਰ ਲੱਖ ਕਰੋੜ ਤੱਕ ਦੇ ਇੱਥੇ ਘਰ ਹੈਗੇ ਆ, ਤੇ ਇੰਨਾ ਪੈਸਾ ਲਾ ਕੇ ਜੇ ਬੰਦਾ ਫਿਰ ਵੀ ਇਸ ਤਰ੍ਹਾਂ ਦੇ ਨਰਕ ਭੋਗਦਾ, ਫਿਰ ਦੁੱਖ ਹੁੰਦਾ ਗਾ ਵੀ ਇੱਥੇ ਅਸੀਂ ਘਰ ਕਿਉਂ ਲੈ ਲਿਆ। ਤੁਹਾਨੂੰ ਇੱਕ ਵਾਰੀ ਫਿਰ ਨੇੜੇ ਜਾ ਕੇ ਦਿਖਾ ਦਈਏ, ਆਹ ਜਿਹੜੀ ਮਿੱਟੀ ਹੈ ਇਹਨਾਂ ਨੇ ਆਪ ਲਾਈ ਹੈ ਵੀ ਅੱਗੇ ਪਾਣੀ ਨਾ ਆਵੇ, ਪਰ ਪਹਿਲਾਂ ਪਾਣੀ ਤਾਂ ਚਲੋ ਫਲੋ ਕਰਕੇ ਮੈਟ ਤੇ ਚਲੇ ਗਿਆ ਸੀਗਾ। ਮੁਸ਼ਕ ਮਾਰਦੀ ਆ, ਬੁਰਾ ਹਾਲ ਹੈ ਇੱਥੇ। ਅੰਦਰ ਰੋਟੀ ਵੀ ਖਾਧੀ ਇੱਥੇ ਘਰਾਂ ਦੇ ਆਸੇ-ਪਾਸੇ ਵਿੱਚ ਬਹਿ ਕੇ, ਟੈਂਟ ਲਗਾਇਆ ਸੀ, ਚੰਗੀ ਤਰ੍ਹਾਂ ਘਰ ਸਜਾਇਆ, ਪੀਤਰ ਛਿੜਕਿਆ, ਪਰ ਸਮੈਲ ਦਾ ਇੱਥੇ ਇੰਨਾ ਬੁਰਾ ਹਾਲ ਹੈ, ਖੜਨਾ ਮੁਸ਼ਕਿਲ ਹੈ। ਤੁਸੀਂ ਦੇਖ ਸਕਦੇ ਹੋ ਰੁਮਾਲ ਬੰਨੇ ਹੋਏ ਆ ਮੂੰਹ ਤੇ, ਕਿਉਂਕਿ ਇੱਥੇ ਖੜਨਾ ਮੁਸ਼ਕਿਲ ਹੋਇਆ ਪਿਆ। ਤਾਂ ਅਸੀਂ ਜਿਹੜੇ ਅ, ਨਗਰ ਨਿਗਮ ਦੇ ਅਧਿਕਾਰੀ ਹੈ, ਨਵੇਂ ਮੇਅਰ ਸਾਹਿਬ ਹੈ ਤੇ ਕਮਿਸ਼ਨਰ ਸਾਹਿਬ ਹੈ, ਡਿਪਟੀ ਕਮਿਸ਼ਨਰ ਸਾਹਿਬ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਪਰਮਾਨੈਂਟ ਸੋਲੂਸ਼ਨ ਕੀਤਾ ਜਾਵੇ, ਤੇ ਨਹੀਂ ਤਾਂ ਲੋਕ ਆ ਜਿਹੜੇ ਇਹ ਕਹਿੰਦੇ ਕਿ ਅਸੀਂ ਧਰਨਾ ਲਾ ਕੇ ਇੱਥੇ ਜਾਮ ਕਰ ਦਿਆਂਗੇ। ਤੁਸੀਂ ਦੇਖੋ ਆਹ ਗੱਡੀਆਂ ਰਿਸ਼ਤੇਦਾਰੀਆਂ ਖੜੀਆਂ ਨੇ, ਆਹ ਲੰਘ ਰਹੇ ਲੋਕ ਪਾਣੀ ਦੇ ਵਿੱਚ ਦੀ। ਤਾਂ ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।